ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਜਿਹੜੀ ਨਹਿਰ ਹੈ ਖੜਿਆਲ, ਪਿਛਲੇ ਸਾਲ ਵੀ ਟੁੱਟੀ ਸੀ, ਇਸ ਵਾਰ ਫੇਰ ਟੁੱਟ ਚੁੱਕੀ ਹੈ। ਜੋ ਭਾਰੀ ਨੁਕਸਾਨ ਹੈ ਜਿਹੜਾ ਉਹ ਕਿਸਾਨਾਂ ਦਾ ਹੋ ਚੁੱਕਿਆ ਹੈ। ਪੱਕੀ ਹੋਈ ਮੱਕੀ ਹੈ ਜਿਹੜੀ ਉਹ ਖਤਮ ਹੋ ਚੁੱਕੀ ਹੈ, ਜਮੀ ਤਿਆਰ, ਤੇ ਲਗਭਗ ਪੰਜਾਹ ਕਿੱਲੇ ਝੋਨਾ ਲਾ ਚੁੱਕੇ ਸੀ, ਖਰਚਾ ਕਰ ਚੁੱਕੇ ਸੀ ਅੱਠ ਤੋਂ ਨੌਂ ਹਜ਼ਾਰ ਕਿੱਲੇ ਦਾ, ਉਹ ਵੀ ਖਤਮ ਹੋ ਗਿਆ। ਪਾੜ ਹੈ ਉਹ ਅੱਗੇ ਨੂੰ ਵੱਧ ਰਿਹਾ ਹੈਗਾ। ਇਹ ਲੀਲੋਵਾਲ, ਇੱਧਰ ਲੀਲੋਵਾਲ ਆ ਗਿਆ, ਲੀਲੋਵਾਲ ਬ੍ਰਾਂਚ 'ਚ ਵੱਜਦੀ ਹੈ ਸ਼ਾਇਦ ਇਹ। ਤੇ ਪਿਛਲੇ ਸਾਲ ਉਹ ਸਾਹਮਣੇ ਟੁੱਟੀ ਸੀ, ਜਿੱਥੇ ਉਹ ਪਿੱਛੇ ਬਾਈ ਖੜੇ ਨੇ, ਜਿਹੜੇ ਉਹ ਪਿੱਛੇ ਖੜੇ ਨੇ ਉੱਥੋਂ ਟੁੱਟੀ ਸੀ, ਸਿਰਫ ਪੰਜਾਹ ਫੁੱਟ ਦਾ ਫਾਸਲਾ ਹੈ, ਹੁਣ ਉਰੋਂ ਟੁੱਟ ਗਈ। ਜਿਹੜਾ ਨੁਕਸਾਨ ਹੈ ਇੱਧਰ ਖੜਿਆਲ ਪਿੰਡ ਵੱਲ ਨੂੰ ਹੈ ਜਿਹੜਾ ਪਾਣੀ ਵੱਧ ਰਿਹਾ ਹੈਗਾ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਜੀ, ਨਰੇਗਾ ਵਾਲਿਆਂ ਨੂੰ ਬੁਲਾਇਆ ਹੈਗਾ। ਨਰੇਗਾ ਵਾਲੇ ਹੜ੍ਹਾਂ ਵੇਲੇ ਵੀ ਨਰੇਗਾ ਵਾਲੇ ਤੇ ਨਰੇਗਾ ਵਾਲੇ ਹੀ ਨੇ ਜਿਹੜੇ ਕੰਮ ਆਉਂਦੇ ਨੇ। ਦੇਖ ਸਕਦੇ ਹੋ ਤਸਵੀਰਾਂ। ਹੁਣ ਨਰੇਗਾ ਵਾਲੀਆਂ ਮਾਈਆਂ ਬਜ਼ੁਰਗਾਂ ਤੋਂ ਨਹਿਰ ਹੈ ਜਿਹੜੀ ਬੰਦ ਕਰਵਾਈ ਜਾਊਗੀ। ਤੁਹਾਡੇ ਸਾਹਮਣੇ ਤਸਵੀਰਾਂ ਨੇ। ਪਹਿਲਾਂ ਵੀ ਟੁੱਟੀ ਹੈ ਜੀ ਇਹ?
ਹਾਂਜੀ ਹਾਂਜੀ, ਪਹਿਲਾਂ ਵੀ ਟੁੱਟੀ ਹੈ।
ਅੱਛਾ, ਪਹਿਲਾਂ ਉਰੋਂ ਟੁੱਟੀ ਹੈ।
ਪਹਿਲਾਂ ਉਰੋਂ ਟੁੱਟੀ, ਦੂਜੇ ਸਾਲ ਫਿਰ ਗਾਹਾਂ ਜਾ ਕੇ ਹੋਰ ਟੁੱਟੀ, ਹੁਣ ਇੱਥੋਂ ਟੁੱਟੀ ਹੈ।
ਆਉਂਦੀ ਹੈ ਗੱਡੀ
ਯਾਨੀ ਜੇ ਕਹਿ ਦਈਏ ਤਿੰਨ ਕਿੱਲਿਆਂ ਦੀ ਵਾਹੀ 'ਚ ਤਿੰਨ ਵਾਰੀ ਟੁੱਟ ਗਈ, ਤਿੰਨ ਥਾਂ ਟੁੱਟ ਗਈ।
ਬੜਾ ਨੁਕਸਾਨ ਹੈ ਜੀ ਇਹਦਾ।
ਹਾਂਜੀ,
ਬਹੁਤ ਜ਼ਿਆਦਾ ਨੁਕਸਾਨ ਹੈ ਜੀ ਇਹਦਾ।
ਪਾਣੀ ਦੇ ਗੱਠਾ ਕੀ ਕਰ ਸਕਦਾ ਹੋਰ, ਗੱਠਾਂ ਸੀ ਪਾਣੀ ਪਹੁੰਚ ਗਿਆ। ਮੱਕੀ ਕਿਵੇਂ ਬਚੂਗੀ? ਠੇਕੇ ਤੇ ਵਾਲੇ ਬੰਦੇ ਆ, ਦੱਸੋ ਕਿਵੇਂ ਬਚਾਂਗੇ?
ਮੱਕੀ ਆਪਣੀ ਹੈ ਜੀ ਇਹ? ਠੇਕੇ ਤੇ ਲਈ ਹੋਈ ਤੇ ਵਾਹਣ ਇਹ?
ਹਾਂ, ਠੇਕੇ ਤੇ ਜੀ।
ਤੁਸੀਂ ਲਾ ਲਓ ਵੀ ਆਹ ਦੇਖ ਲਓ, ਆਲੇ ਦੁਆਲੇ ਬਾਪੂ ਜੀ ਖੜੇ ਨੇ, ਪਿੱਛੇ ਮੱਕੀ। ਜੇ ਕਹਿ ਦਈਏ ਕਿੰਨਾ ਕੁ ਖਰਚਾ ਆ ਚੁੱਕਿਆ ਹੋਊਗਾ ਜੀ ਕਿੱਲੇ ਤੇ ਤੇ?
ਇੱਥੇ ਆਉਂਦਾ ਜੀ
ਤੇ ਘੱਟੋ ਘੱਟ ਜੀ ਅਠਾਰਾਂ ਵੀਹ ਹਜ਼ਾਰ ਰੁਪਇਆ ਖਰਚਾ ਆਇਆ ਜੀ।
ਪੱਚੀ ਤੋਂ ਘੱਟ ਨਹੀਂ ਆਉਂਦਾ ਜੀ।
ਪੱਚੀ ਵੀਹ ਪੱਚੀ
ਪੱਚੀ ਹਜ਼ਾਰ ਤੋਂ ਘੱਟ ਨਹੀਂ ਆਉਂਦਾ, ਪੱਚੀ ਹਜ਼ਾਰ ਰੁਪਇਆ ਖਰਚਾ ਆਉਂਦਾ ਹੈ।
ਹਾਂ, ਜੇ ਸਾਰਾ ਲਾਈਏ ਆਪਾਂ ਬਹਾਈ ਹਨਾ, ਸਾਰਾ ਸਮਾਈ, ਠੀਕ ਹੈ।
ਪੱਚੀ
ਪੰਜ ਹਜ਼ਾਰ ਦਾ ਤਾਂ ਬੀਏ ਕਹਿੰਦੇ ਨੇ ਕਿੱਲੇ ਦਾ।
ਤੇ ਬਾਈ ਜੀ ਕਿੰਨੇ ਕਿੱਲੇ ਡੁੱਬਦੇ ਹੋਣੇ ਆਈਡੀਆ ਤੁਹਾਡੇ ਹਿਸਾਬ ਨਾਲ?
ਇਹ ਘੱਟੋ ਘੱਟ ਦਸ ਬਾਰਾਂ ਕਿੱਲੇ ਹੋਣਗੇ ਜੀ।
ਮੱਕੀ ਦੇ
ਟੋਟਲ ਡੁੱਬੇ ਹੋਏ।
ਡੁੱਬੇ ਹੋਏ ਜੀ, ਜੀਰੀ ਲੱਗੀ ਹੋਈ ਹੈ ਜੀ।
ਪਰਸੈਂਟ ਜੀਰੀ ਕਹਿੰਦੇ ਨੇ ਵੀ ਲੱਗੀ।
ਹੁਣ ਗਾਹਾਂ ਵੀ ਟੱਪਣ ਲੱਗ ਗਿਆ ਨਾਲੇ ਤੋਂ ਉੱਪਰ।
ਨਾਲੇ ਤੋਂ ਪਰਾਂ ਵੀ ਟੱਪ
ਪਿ- ਪਿੰਡ ਵਾਲੇ ਪਾਸੇ ਵੀ ਘਰਾਂ 'ਚ ਜਾ ਸਕਦਾ ਪਾਣੀ?
ਜਾ ਸਕਦਾ ਜੀ।
ਨਰੇਗਾ ਵਾਲੇ ਪਹੁੰਚ ਚੁੱਕੇ ਨੇ ਤੇ ਹਜੇ ਕਹਿੰਦੇ ਜਦੋਂ ਪਾਣੀ ਜਮੀ ਬੰਦ ਹੋਊਗਾ ਤਾਂ ਜਾ ਕੇ ਰੁਕ ਗਿਆ, ਪਾਣੀ ਘਟੂਗਾ, ਫੇਰ ਬੰਦ ਕਰ ਹੋਊਗੀ। ਇਸ ਤਰ੍ਹਾਂ ਦੇ ਨਾਲ ਪਾਣੀ ਜਿਹੜਾ ਇੱਧਰ ਦੇਖ ਸਕਦੇ ਹੋ ਜੀ ਚੱਲ ਰਿਹਾ ਅੱਗੇ ਨੂੰ, ਕਿਉਂਕਿ ਹਜੇ ਪਾਣੀ ਘਟਿਆ ਨਹੀਂ, ਕਿਉਂਕਿ ਨਹਿਰ ਇਹ ਦੋਰਾਹੇ ਤੋਂ ਆਉਂਦੀ ਹੈ ਸਿੱਧੀ, ਨਦਾਮਪੁਰ ਤੋਂ ਦੋਰਾਹੇ ਤੋਂ ਆਉਂਦੀ ਹੈਗੀ। ਵੱਧ ਤੋਂ ਵੱਧ ਇੱਥੇ ਬੰਦਿਆਂ ਦੀ ਲੋੜ ਵੀ ਹੈ, ਵੀਡੀਓ ਸ਼ੇਅਰ ਵੀ ਕਰ ਦਿਓ ਤਾਂ ਜੋ ਵੱਧ ਤੋਂ ਬੋਰੀਆਂ ਥੈਲਿਆਂ ਦੀ। ਬਾਕੀ ਮਹਿਕਮਾ ਲੈ ਕੇ ਆਉਂਦਾ, ਕੀ ਪਤਾ ਹੁਣ ਚਾਰ ਵਜੇ ਦੀ ਟੁੱਟੀ ਹੋਈ ਹੈ, ਅੱਠ ਵਜੇ ਨੌਂ ਵੱਜਣ ਵਾਲੇ ਨੇ ਲਗਭਗ। ਪਾਣੀ ਹੈ ਜਿਹੜਾ ਹਜੇ ਕੰਟਰੋਲ 'ਚ, ਪਾਣੀ ਘਟ ਗਿਆ ਬਾਈ,
ਉਹਨੇ ਚੱਲ ਰਿਹਾ ਜੀ।
ਉਨੇ ਹੀ ਚੱਲ ਰਿਹਾ। ਆਹ ਦੇਖ ਸਕਦੇ ਹੋ ਜੀ ਪਾਣੀ ਕਿੰਨੀ ਤੇਜ਼ੀ ਦੇ ਨਾਲ ਹੈ ਜਿਹੜਾ ਅੱਗੇ ਫਸਲਾਂ ਨੂੰ ਤਬਾਹ ਕਰਦਾ, ਨੁਕਸਾਨ ਕਰਦਾ ਹੋਇਆ ਦੇਖ ਸਕਦੇ ਹੋ ਅੱਗੇ ਨੂੰ ਵੱਧ ਰਿਹਾ ਜੀ। ਇਸ ਤਰ੍ਹਾਂ ਪਾਣੀ ਅੱਗੇ ਨੂੰ ਵੱਧ ਰਿਹਾ ਹੈ ਪੂਰੀ ਤੇਜ਼ੀ ਨਾਲ ਖੜਿਆਲ ਪਿੰਡ ਦੇ ਵੱਲ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜਿਹੜੀ ਨਹਿਰ ਆਪਣਾ ਨਦਾਮਪੁਰ ਤੋਂ ਆਉਂਦੀ ਹੈ, ਘਰਾਟਾਂ ਤੋਂ ਦੋ, ਇੱਕ ਸੰਗਤੀ ਵਾਲੇ ਪਾਸੇ, ਇੱਕ ਲੀਲੋਵਾਲ ਇੱਧਰ ਚਲੀ ਜਾਂਦੀ ਹੈ, ਲੀਲੋਵਾਲ ਬ੍ਰਾਂਚ ਵੀ ਕਹਿੰਦੇ ਨੇ ਇਹਨੂੰ। ਇਹ ਪਿਛਲੇ ਸਾਲ ਵੀ ਇੱਥੇ ਟੁੱਟੀ ਸੀ, ਐਤਕੀ ਫੇਰ ਟੁੱਟ ਗਈ। ਜੇ ਕਹਦੀ ਆ ਵੀ ਖੜਿਆਲ ਪਿੰਡ ਦੇ ਕੋਲੇ ਪਾਣੀ ਪਹੁੰਚ ਗਿਆ, ਜੇ ਕਹੀ ਆਲਾ ਦਾਲਾ ਤੇ ਕਹੇ ਸਮੁੰਦਰੇ ਸਮੁੰਦਰ ਨਜ਼ਰ ਆਉਂਦਾ ਹੈ। ਝੋਨਾ ਵੀ ਲਗਭਗ ਕਹਿੰਦੇ ਅੱਸੀ ਪਰਸੈਂਟ ਦੇ ਲਗਭਗ ਝੋਨਾ ਲੱਗ ਚੁੱਕਿਆ ਸੀ। ਜੇ ਕਹੀਏ ਝੋਨੇ ਦੀ ਲਵਾਈ ਹੈ ਜਿਹੜੀ ਪੰਤਾਲੀ ਸੌ ਰੁਪਇਆ ਕਿਸਾਨ ਦੇ ਚੁੱਕੇ ਸੀ, ਬਾਕੀ ਜਿਹੜਾ ਹੋਰ ਖਰਚਾ ਬਹਾਈ ਦੇ ਹੋਰ ਉਹ ਵੱਖਰੇ ਨੇ। ਪਰ ਇਸ ਟਾਈਮ ਦੇਖੋ ਭਾਰੀ ਨੁਕਸਾਨ ਹੈ ਜਿਹੜਾ ਕਿਸਾਨਾਂ ਦਾ ਇਹ ਨਹਿਰ ਟੁੱਟਣ ਕਰਕੇ ਹੋ ਚੁੱਕਿਆ ਹੈ। ਆਹ ਦੇਖੋ ਜੀ ਤਸਵੀਰਾਂ।
ਕੱਲੇ ਲਾ ਕੇ ਨਾ ਜੀਰੀ ਜੀ ਅਸੀਂ ਕੱਲੇ ਲਾਈਏ ਜੀਰੀ ਅਸੀਂ ਇਹ।
ਹਾਂਜੀ, ਕੱਲੇ ਲਾਈ ਹੈ?
ਪਿਛਲੀ ਵਾਰ ਵੀ ਟੁੱਟ ਗਈ ਸੀ ਉਰੋਂ। ਕੱਲ ਲਾ ਕੇ, ਹਾਂ, ਕੱਲੇ ਲਾ ਕੇ ਹਟੇ ਹਾਂ।
ਅੱਛਾ, ਕੱਲੇ ਲਾ ਕੇ ਹਟੇ ਹੋ, ਠੀਕ ਹੈ। ਜੋ ਆ ਮੱਕੀ ਖੜੀ ਹੈ, ਇਹ ਐਂ ਕਹਿ ਲਓ ਵੀ ਪੱਕੀ ਹੋਈ ਬੀ ਵੀ ਗੱਲ ਕਿਸਾਨਾਂ ਨਾਲ ਵੀ ਗੱਲ ਕਰਾਂਗੇ, ਪੰਜ ਹਜ਼ਾਰ ਰੁਪਇਆ ਕਿੱਲੇ ਦਾ ਬੀ ਵੀ ਪੈਂਦਾ ਇਹਦਾ। ਕਿਉਂ ਜੀ, ਨੁਕਸਾਨ ਹੈ ਮੱਕੀ ਦਾ? ਬਚ ਜੂਗੀ ਇਹ?
ਨਾ ਜੀ ਨਾ,
ਬਚਦੀ ਨਹੀਂ। ਆਹ ਦੇਖੋ ਜੀ ਕਿਸਾਨ ਦੇ ਤੁਸੀਂ ਲਾ ਲਓ ਵੀ ਹਾਲਾਤ ਕੀ ਨੇ। ਹੁਣ ਇਹ ਨਹਿਰ ਦੂਜੀ ਵਾਰੀ ਟੁੱਟ ਗਈ ਐਤਕੀ।
ਐਤੀ ਦੂਜੀ ਵਾਰ ਟੁੱਟੀ ਹੈ।
ਲਾ ਲਓ ਵੀ ਕਿਸਾਨ ਦੇ ਆਪਣਾ ਆਹ ਲਾ ਲਓ ਜੀ, ਇੱਧਰ ਹਾਲਾਤ ਦੇਖ ਲਓ। ਇਹ ਹੁਣ ਸਾਰੀ ਮੱਕੀ ਹੈ ਜਿਹੜੀ ਖਤਮ ਹੈ, ਕਿਉਂਕਿ ਨਹਿਰ ਟੁੱਟ ਕੇ ਪਾਣੀ ਦੇਖ ਲਓ ਕਿੰਨਾ ਕਿੰਨਾ ਪਾਣੀ ਇਹ ਚ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਿਆ। ਦੇਖੋ ਜਿੱਥੇ ਛਿੱਦੀ ਜੀਤੀ ਉੱਥੋਂ ਦੀਂਦਾ ਪਾਣੀ। ਕੀ ਗੱਲ ਹੈ ਬਾਈ?
ਸੈਂਪਲ ਖੋਲਿਆ ਸੀ ਵੀਰੇ ਆਪਣਾ ਵੀ ਨਹਿਰ ਥੱਲੇ ਚੱਲੀ ਜਾਊਗੀ, ਟੁੱਟੂਗੀ ਇਹ।
ਠੀਕ ਹੈ, ਮੜੇ ਉੱਚੀ।
ਇਹ ਰਾਤ ਬੰਦ ਕਰ ਗਏ।
ਅੱਛਾ, ਸੈਂਪਲ ਬੰਦ ਕਰ ਗਏ ਵੀ ਜੇਕਰ ਓਵਰ ਹੁੰਦੀ ਆ ਤਾਂ ਉਹ ਚ ਚਲਿਆ ਜਾਊ।
ਉਹਦੇ ਚਲੇ ਜਾਂਦਾ ਪਾਣੀ।
ਅੱਛਾ, ਬੰਦ ਕਰ ਗਏ ਤਾਂ ਹੀ ਟੁੱਟੀ ਹੈ,
ਤਈਏ ਟੁੱਟੀ ਜੇ ਬੰਦ ਕਰਕੇ, ਤਈਏ ਟੁੱਟੀ ਜੇ ਬੰਦ ਕਰਕੇ।
ਇਸੇ ਕਰਕੇ ਟੁੱਟੀ ਹੈ।
ਇਹ ਕਹਿੰਦੇ ਸਾਨੂੰ ਬੁਢਲਾਡੇ ਡਿਮਾਂਡ ਤੀ, ਹੁਣ ਬੁਢਲਾਡੇ ਪਾਣੀ ਜਾਊਗਾ।
ਦੇਖ ਸਕਦੇ ਹੋ ਵੀ ਬੁਢਲਾਡੇ ਪਾਣੀ ਲਿਜਾਣ ਵਾਸਤੇ ਨਹਿਰ 'ਚ ਪਾਣੀ ਜ਼ਿਆਦਾ ਛੱਡਤਾ ਬਾਈਆਂ ਦੇ ਕਹਿਣ ਮੁਤਾਬਕ, ਜਿਹਦੇ ਕਾਰਨ ਲਾ ਲਓ ਮੱਕੀ ਤੇ ਖਰਚਾ ਕਰਿਆ ਹੋਇਆ, ਚਾਰ ਪਾਉਣ ਦੇ ਤਿਆਰ ਤੀ ਮੱਕੀ ਜਿਹੜੀ ਹੁਣ ਇਹ ਹੱਥ ਨਹੀਂ ਆਉਂਦੀ ਜੇ ਕਹਿ ਸਕਦੇ ਆਪਾਂ। ਦੇਖੋ ਕਿਵੇਂ ਪਾਲੀ ਹੋਈ ਪੁੱਤਾਂ ਵਾਂਗੂ ਕਹਿ ਦਿੰਦੇ ਫਸਲ ਤਿਆਰ ਤੀ, ਗੁੱਲ ਦੇਖ ਸਕਦੇ ਹੋ ਵੀ ਬਿਲਕੁਲ ਮੱਕੀ ਹੁਣ, ਪਰ ਜਿਹੜਾ ਨੁਕਸਾਨ ਹੈ ਉਹ ਹੋ ਚੁੱਕਿਆ
ਇੱਕ ਟੋਟ ਵੀਹ ਹਜ਼ਾਰ ਦਾ ਨੁਕਸਾਨ ਆ ਬਾਈ ਜੀ, ਵੀਹ ਹਜ਼ਾਰ ਦਾ ਕਿੱਲੇ ਦਾ, ਕਿੱਲੇ ਦਾ।
ਕਿੱਲੇ ਦਾ, ਦਸ ਕਿੱਲੇ ਦਾ ਮੱਕੀ ਦੀ ਨੇ।
ਹਾਂਜੀ।
ਇਹ ਤਾਂ ਜਿਵੇਂ ਉਰੇ ਬਾਈ ਦੱਸਦਾ ਸੀ ਆਪਾਂ ਨੂੰ ਸਾਹਮਣੇ ਖੜਿਆ, ਕਹਿੰਦਾ ਇਹ ਉਰੇ ਮੈਂ ਮੇਟਾ ਹੁੰਦੇ ਨੇ ਜਿਹੜੇ, ਕਹਿੰਦਾ ਉਹਨਾਂ ਨੇ ਪਾਣੀ ਥੋ- ਉਹ ਬੰਦ ਕਰਤਾ ਵੀ ਉਹ ਨਹਿਰ ਤੋੜਨ ਵਾਸਤੇ। ਹੁਣ ਬੁਢਲਾਡੇ ਵਾਲਿਆਂ ਨੂੰ ਪੁੱਛੋ ਵੀ ਪਾਣੀ ਥੋ- ਹੁਣ ਸਾਂਭ ਲਓ, ਆ ਲੈ ਜਾਓ ਪਾਣੀ ਦੇ ਭਰ ਭਰ।
ਹਾਂ ਆ ਲੈ ਜਾਓ। ਇੱਥੇ ਤਾਂ ਨੁਕਸਾਨ ਹੋ ਗਿਆ ਕਿ ਨਾ, ਦੇਖ ਲਓ ਤੁਹਾਡੇ ਸਾਹਮਣੇ ਮੱਕੀ ਨੂੰ ਕਹਿੰਦੇ।
ਆਹ ਸਪੈਸ਼ਲ ਬੀਜ ਆ, ਦੇਖ ਲਓ ਇਹ ਅੱਠ ਅੱਠ ਫੁੱਟ ਆ ਬਾਈ, ਦੋ ਤਿੰਨ ਫੁੱਟ ਪਾਣੀ ਹੈ, ਪੰਜ ਫੁੱਟ ਉੱਤੇ ਖੜਿਆ।
ਅੱਛਾ, ਸਪੈਸ਼ਲ ਵੀ ਹੈ ਇਹ। ਹਾਂ, ਸੱਤ ਅੱਠ ਫੁੱਟ ਮੱਕੀ ਉੱਚੀ ਹੈ ਬਈ, ਦੇਖ ਸਕਦੇ ਹੋ। ਸਪੈਸ਼ਲ ਵੀ ਲਿਆਂਦਾ ਸੀ, ਪਰ ਆ ਜਿਹੜਾ ਨੁਕਸਾਨ ਹੈ ਤੁਸੀਂ ਲਾ ਲਓ ਵੀ ਅੱਗੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਊਗਾ ਖੜਿਆਲ ਪਿੰਡ ਦੇ ਵਿੱਚ।
ਇੱਕ ਵਿੱਚ ਕਮੈਂਟ ਕਰ ਰਿਹਾ, ਕਹਿੰਦਾ ਨਹਿਰ ਨਹੀਂ ਸੂ ਹੈ। ਇਹ ਸੂ ਹੈ, ਵੱਡੀ ਨਹਿਰ ਹੈ ਇਹ।
ਉਹਨੂੰ ਐ ਪੁੱਛੋ ਵੀ ਆ ਨਹਿਰ 'ਚ ਤੈਨੂੰ ਛੱਡਦਾ ਨੇ ਆ ਲ- ਬੰਨ ਨਿਕਲੀ ਜਾਈ ਤੂੰ।
ਨਿਕਲੇ ਜਾਈ ਤੂੰ। ਹੂੰ, ਕਹਿੰਦਾ ਸੂ ਹੈ, ਕਮੈਂਟ ਕਰ ਰਿਹਾ ਗਾਲ ਦੇ ਕੇ ਕੋਈ ਕੁਲਵਿੰਦਰ ਸਿੰਘ ਹੈ, ਸ਼ਰਮ ਨਹੀਂ ਆਉਂਦੀ ਸਿੰਘ ਰੱਖਦਿਆਂ ਨੂੰ ਇਹਨਾਂ ਨੂੰ, ਕਮੈਂਟ ਕਰਨ ਵਾਲਿਆਂ ਨੂੰ ਵੀ ਸ਼ਰਮ ਨਹੀਂ ਆਉਂਦੀ। ਕੀ ਯਾਰ ਗਾਲ ਦੇਈਏ ਹੁਣ ਇਹਨਾਂ ਨੂੰ ਇਹੋ ਜਿਹਿਆਂ ਨੂੰ। ਆਹ ਲਾ ਲਓ, ਆਹ ਮੱਕੀ ਤਾਂ ਬੀ ਹੈ ਜਿਹੜਾ ਇਹ ਪੰਜ ਹਜ਼ਾਰ ਰੁਪਏ ਕਿੱਲੇ ਦਾ ਬੀ ਬਾਈ ਨੇ ਦੱਸਿਆਗਾ, ਤੁਸੀਂ ਵਿੱਚ ਸੁਣੋਗੇ ਵੀ। ਪਰ ਇਹ ਚ ਹੁਣ ਇਹ ਤਾਂ ਉੱਤੋਂ ਗਰਮੀ ਪੈਂਦੀ ਹੈ ਸਾਰੀ, ਇਹ ਤਾਂ ਮਾਰਨ ਲੱਗ ਜੂ ਚੋਪੜਦਾ। ਵੱਡਾ ਨੁਕਸਾਨ ਹੈ ਜਿਹੜਾ ਕਿਸਾਨਾਂ ਦਾ ਇੱਥੇ ਹੋਇਆਗਾ। ਟਮਕਟੀ ਨਹੀਂ ਹੈਗੀ ਇਹ ਸੱਤ ਤੋਂ ਅੱਠ ਫੁੱਟ।